ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਬਾਹਠ ਤੋਂ ਲੈ ਕੇ ਛੇ ਸੌ ਚੌਂਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨ ਪੜੈ ਇਆਣਾ। ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨ ਆਵੈ ਵੇਖ। ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਏ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਇਹ ਜਿਹੜਾ ਮਨੁੱਖਾ ਸਰੀਰ ਹੈ, ਇਹ ਮਾਨੋ ਇੱਕ ਕਾਗਜ਼ ਹੈ ਤੇ ਜਿਹੜਾ ਸਾਡਾ ਮਨ ਹੈ ਉਹ ਮੰਨੋ ਦਰਗਾਹੀ ਪ੍ਰਵਾਨ ਲਿਖਿਆ ਗਿਆ ਹੈ ਇਸ ਸਰੀਰ ਦੇ ਲਈ। ਕਹਿੰਦੇ ਜਿਹੜਾ ਇਹ ਜੀਵ ਆ ਉਹ ਆਪਣੇ ਮਨ ਨੂੰ ਨਹੀਂ ਸਮਝ ਰਿਹਾ ਵੀ ਜਿਹੜਾ ਕਹਿੰਦੇ ਇਹਦਾ ਮਨ ਹੈ, ਇਹਦੇ ਮਨ ਦੇ ਵਿੱਚ ਇਹਦੇ ਆਪਣੇ ਪੂਰਬਲੇ ਕਰਮਾਂ ਦੇ ਅਨੁਸਾਰ ਜੋ ਸੰਸਕਾਰ ਨੇ, ਉਹਨਾਂ ਦੇ ਅਨੁਸਾਰ ਇਹਦੇ ਲੇਖ ਲਿਖੇ ਗਏ ਨੇ। ਜਿਸ ਤਰ੍ਹਾਂ ਕਹਿੰਦੇ ਜੀਵ ਨੇ ਮਾਇਆ ਦੇ ਤਿੰਨਾਂ ਗੁਣਾਂ ਦੇ ਅਧੀਨ ਹੋ ਕੇ ਕੰਮ ਕੀਤੇ ਨੇ ਆਪਣੇ ਪੂਰਬਲੇ ਕਰਮ, ਉਹਨਾਂ ਦੇ ਅਨੁਸਾਰ ਹੀ ਇਹਦੇ ਸੰਸਕਾਰ ਲਿਖੇ ਨੇ ਤੇ ਜਿਨ੍ਹਾਂ ਦੇ ਅਨੁਸਾਰ ਜੀਵ ਹੁਣ ਕਰਮ ਕਰ ਰਿਹਾ ਆਪਣੇ ਪੂਰਬਲੇ ਸੰਸਕਾਰਾਂ ਦੇ ਅਨੁਸਾਰ। ਕਹਿੰਦੇ ਕਹਿੰਦੇ ਜਿਸ ਨੇ ਮਾੜੇ ਕੰਮ ਕੀਤੇ ਨੇ, ਜੋ ਮਨਮੁਖ ਹੈ, ਕਹਿੰਦੇ ਉਹਦੀ ਕਹਿੰਦੇ ਜੀਵਨ ਜਿਹੜਾ ਹੈਗਾ ਉਹ ਵਿਅਰਥ ਜਾਂਦਾ ਹੈਗਾ। ਦੇਖ ਲਓ ਕਹਿੰਦੇ ਜਿਹੜੇ ਖੋਟਾ ਸਿੱਕਾ ਹੁੰਦਾ ਉਹ ਕਿਸੇ ਕੰਮ ਨਹੀਂ ਆਉਂਦਾ, ਪਰ ਜੇ ਕਹਿੰਦੇ ਵੀ ਉਹਦੇ ਵਿੱਚ ਥੋੜ੍ਹਾ ਮੋਟਾ ਵੀ ਖਰਾਪਣ ਹੋਵੇ ਤਾਂ ਸਾਰੇ ਉਹਨੂੰ ਕਹਿੰਦੇ ਨੇ ਵੀ ਇਹ ਖਰਾ ਹੈ, ਖਰਾ ਹੈ। ਇਸ ਤਰ੍ਹਾਂ ਹੀ ਕਹਿੰਦੇ ਵੀ ਜੇ ਜੀਵ ਦੇ ਆਪਣੇ ਕਰਮ ਪੂਰਬਲੇ ਚੰਗੇ ਹੋਣ ਤਾਂ ਇਸ ਜੀਵਨ ਦੇ ਵਿੱਚ ਵੀ ਉਹ ਚੰਗੇ ਕਰਮ ਕਰ ਸਕਦਾ ਹੈ, ਕਿਉਂਕਿ ਉਹ ਪੂਰਬਲੇ ਕਰਮਾਂ ਦੇ ਅਨੁਸਾਰ ਹੀ ਇਸ ਜੀਵਨ ਵਿੱਚ ਵੀ ਸਾਡੇ ਕਰਮ ਹੋ ਰਹੇ ਨੇ। ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਾਵੈ ਜੀਆ ਖਾਏ। ਕਹਿੰਦੇ ਜਿਹੜੇ ਕਾਜੀ ਲੋਕ ਨੇ, ਇੱਕ ਤਾਂ ਉਹ ਹਾਕਮ ਨੇ, ਇੱਕ ਦੂਜੇ ਧਾਰਮਿਕ ਨੇਤਾ ਨੇ, ਪਰ ਕਹਿੰਦੇ ਉਹ ਝੂਠ ਬੋਲ ਕੇ ਰਿਸ਼ਵਤਾਂ ਲੈ ਰਹੇ ਨੇ, ਉਹਨਾਂ ਦੇ ਅੰਦਰ ਵਿਕਾਰ ਨੇ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਬ੍ਰਾਹਮਣ ਨੇ ਆਪਣੇ ਜਿਹੜੇ ਸ਼ੂਦਰ ਲੋਕ ਨੇ ਉਹਨਾਂ ਨੂੰ ਦੁਖੀ ਕਰਦੇ ਨੇ ਤੇ ਬਾਅਦ ਦੇ ਵਿੱਚ ਤੀਰਥਾਂ ਤੇ ਨਹਾਉਣ ਜਾਂਦੇ ਨੇ। ਇਸ ਤਰ੍ਹਾਂ ਦੇ ਕਹਿੰਦੇ ਕਰਮ ਕਮਾ ਰਹੇ ਨੇ। ਜੋਗੀ ਜੁਗਤ ਨ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ।
ਕਹਿੰਦੇ ਜਿਹੜੇ ਜੋਗੀ ਨੇ ਉਹ ਵੀ ਜੀਵਨ ਦੀ ਅਸਲੀਅਤ ਨੂੰ ਨਹੀਂ ਸਮਝ ਰਹੇ। ਫਿਰ ਤਿੰਨੇ ਹੀ ਕਹਿੰਦੇ ਕਾਜੀ ਵੀ, ਬ੍ਰਾਹਮਣ ਵੀ ਤੇ ਜੋਗੀ ਵੀ, ਕਹਿੰਦੇ ਇਹ ਵਿਕਾਰਾਂ ਵੱਲ ਹੀ ਲਿਜਾ ਰਹੇ ਨੇ ਜੀਵਾਂ ਨੂੰ। ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਕਹਿੰਦੇ ਅਸਲ ਦੇ ਵਿੱਚ ਤਾਂ ਉਹ ਜੋਗੀ ਆ ਜੋ ਜੀਵਨ ਦੇ ਸਹੀ ਰਸਤੇ ਨੂੰ ਜਾਣਦਾ ਹੈ, ਜੀਵਨ ਦੀ ਸਹੀ ਵਿਧੀ ਨੂੰ ਜਾਣਦਾ ਹੈ, ਉਹ ਜੋਗੀ ਹੈ ਜੋ ਗੁਰੂ ਦੀ ਕਿਰਪਾ ਦੇ ਨਾਲ ਇੱਕ ਉਸ ਪਰਮੇਸ਼ਰ ਨਾਲ ਹੀ ਸਾਂਝ ਪਾਉਂਦਾ ਹੈ। ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਕਹਿੰਦੇ ਅਸਲ ਵਿੱਚ ਕਾਜੀ ਤੇ ਉਹ ਆ ਜੋ ਸੰਸਾਰ ਵੱਲੋਂ ਉਲਟ ਜਾਏ ਤੇ ਨਿਰੰਕਾਰ ਵੱਲ ਜਿਹਦਾ ਮਨ ਲੱਗ ਜਾਏ, ਜੋ ਗੁਰੂ ਦੀ ਕਿਰਪਾ ਦੇ ਅਨੁਸਾਰ ਜੀਂਦਿਆਂ ਜੀ ਵਿਕਾਰਾਂ ਵੱਲੋਂ ਮੁਕਤ ਹੋ ਜਾਏ। ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ ਤਾਰੈ। ਕਹਿੰਦੇ ਬ੍ਰਾਹਮਣ ਵੀ ਅਸਲ ਵਿੱਚ ਉਹੀ ਆ ਜੋ ਬ੍ਰਹਮ ਦੀ ਵਿਚਾਰ ਕਰਦਾ, ਜੋ ਪਰਮੇਸ਼ਰ ਦੇ ਗੁਣਾਂ ਦੀ ਵਿਚਾਰ ਕਰਦਾ, ਫਿਰ ਉਹ ਆਪ ਵੀ ਤਰ ਜਾਂਦਾ ਤੇ ਆਪਣੀਆਂ ਕੁੱਲਾਂ ਨੂੰ ਵੀ ਤਾਰ ਲੈਂਦਾ ਹੈ। ਦਾਨਸਵੰਦ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ। ਕਹਿੰਦੇ ਦਾਨਸਵੰਦ ਵੀ ਉਹੀ ਆ ਜੋ ਆਪਣੇ ਅੰਦਰੋਂ ਦਿਲ ਦੇ ਵਿੱਚੋਂ ਵਿਕਾਰਾਂ ਦੀ ਮੈਲ ਨੂੰ ਖਤਮ ਕਰ ਲੈਂਦਾ ਹੈ, ਤੇ ਮੁਸਲਮਾਨ ਵੀ ਕਹਿੰਦੇ ਅਸਲ ਦੇ ਵਿੱਚ ਉਹੀ ਹੈ ਵੀ ਜਿਹਨੇ ਅੰਦਰੋਂ ਆਪਣੇ ਜਿਹੜੇ ਮਾੜੇ ਵਿਕਾਰ ਨੇ, ਮਾੜੀ ਸੋਚ ਆ, ਉਹ ਖਤਮ ਕਰ ਲਈ ਹੈ, ਉਹੀ ਅਸਲ ਦੇ ਵਿੱਚ ਮੁਸਲਮਾਨ ਹੈ। ਪੜਿਆ ਬੂਝੈ ਸੋ ਪਰਵਾਣ, ਜਿਸ ਸਿਰ ਦਰਗਹਿ ਕਾ ਨੀਸਾਣ। ਕਹਿੰਦੇ ਜੋ ਕੋਈ ਪੜ੍ਹਿਆ ਲਿਖਿਆ ਹੋਵੇ ਪਰ ਉਹਨੂੰ ਜੀਵਨ ਦੀ ਅਸਲੀਅਤ ਨਾ ਪਤਾ ਹੋਵੇ, ਉਹਦੀ ਬਜਾਏ ਕਹਿੰਦੇ ਜਿਹੜਾ ਪੜ੍ਹਿਆ ਹੈ, ਪੜ੍ਹਿਆ ਕਿਸ ਚੀਜ਼ ਨੂੰ ਹੈ ਉਹਨੇ? ਜਿਹੜਾ ਅਸਲ 'ਚ ਪੜ੍ਹਿਆ ਹੈ, ਜਿਹਨੇ ਜੀਵਨ ਦੀ ਅਸਲੀਅਤ ਨੂੰ ਠੀਕ ਤਰ੍ਹਾਂ ਜਾਚਿਆ ਹੈ, ਉਹੀ ਕਹਿੰਦੇ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ, ਉਹਦੇ ਉੱਪਰ ਹੀ ਸੱਚੀ ਦਰਗਾਹ ਵਿੱਚ ਜਾਣ ਦਾ ਨਿਸ਼ਾਨ ਲੱਗਿਆ ਹੁੰਦਾ, ਜਿਹਨੇ ਉਸ ਪਰਮੇਸ਼ਰ ਦੀ ਬੰਦਗੀ ਕੀਤੀ ਹੁੰਦੀ ਹੈ, ਜਿਹਦੇ ਅੰਦਰ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਾਲ ਨਾਹੀ ਜੋਗ ਨਾਹੀ, ਨਾਹੀ ਸਤ ਕਾ ਢੱਬ। ਥਾਨ ਸਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ।
ਕਹਿੰਦੇ ਇਹ ਜੋ ਮਨੁੱਖਾ ਜੀਵਨ ਹੈ, ਇਹਦੇ ਇਹਦੇ ਵਿੱਚ ਕਹਿੰਦੇ ਵੀ ਸਿਰਫ ਆਪਣੀਆਂ ਅੱਖਾਂ ਬੰਦ ਕਰਕੇ, ਨੱਕ ਨੂੰ ਫੜ ਕੇ, ਦੋਨਾਂ ਹੱਥਾਂ ਦੇ ਨਾਲ, ਦੋਨਾਂ ਅੰਗੂਠੇ ਨਾਲ ਦੀਆਂ ਉਂਗਲੀਆਂ ਦੇ ਨਾਲ ਫੜ ਕੇ ਬੈਠੇ ਰਹਿਣਾ, ਇਸ ਤਰ੍ਹਾਂ ਪਰਮੇਸ਼ਰ ਨਹੀਂ ਪ੍ਰਾਪਤ ਹੁੰਦਾ। ਨਾ ਹੀ ਕਹਿੰਦੇ ਇਸ ਤਰ੍ਹਾਂ ਜੀਵ ਦਾ ਉੱਚਾ ਆਚਰਣ ਬਣਦਾ। ਸਗੋਂ ਤੇ ਇਸ ਤਰ੍ਹਾਂ ਤੇ ਜੀਵ ਨੂੰ ਹੋਰ ਵਿਕਾਰ ਚਿੰਬੜਦੇ ਨੇ। ਕਹਿੰਦੇ ਇਸ ਤਰ੍ਹਾਂ ਸੰਸਾਰ ਹੋਰ ਵਿਕਾਰਾਂ ਵਿੱਚ ਡੁੱਬਦਾ ਜਾ ਰਿਹਾ। ਕਲ ਮਹਿ ਰਾਮ ਨਾਮ ਸਾਰ, ਅੱਖੀਂ ਤਾਂ ਮੀਟੈ ਨਾਕ ਪਕੜੈ, ਠੱਗਣ ਕੋ ਸੰਸਾਰ। ਕਹਿੰਦੇ ਜੇ ਅੱਖਾਂ ਬੰਦ ਕਰਕੇ ਤੇ ਨੱਕ ਨੂੰ ਦੋ ਉਂਗਲਾਂ ਦੇ ਨਾਲ ਫੜ ਕੇ ਬੈਠਣਾ, ਇਹ ਤਾਂ ਕਹਿੰਦੇ ਲੋਕ ਧਾਰਮਿਕ ਪਖੰਡ ਕਰ ਰਹੇ ਨੇ ਠੱਗੀਆਂ ਕਰਨ ਦੇ ਲਈ, ਅਸਲ ਦੇ ਵਿੱਚ ਉਹ ਧਾਰਮਿਕ ਨਹੀਂ ਹਨ। ਕਹਿੰਦੇ ਇਸ ਯੁੱਗ ਦੇ ਵਿੱਚ ਸਭ ਤੋਂ ਵੱਡੀ ਸ੍ਰੇਸ਼ਟ ਕਰਨੀ ਹੈ ਉਸ ਪਰਮੇਸ਼ਰ ਦਾ ਨਾਮ ਜਪਣਾ। ਆਂਟ ਸੇਤੀ ਨਾਕ ਪਕੜੇ, ਸੂਝਤੇ ਤਿਨ ਲੋ, ਮਗਰ ਪਾਛੇ ਕਛੁ ਨ ਸੂਝੈ, ਇਹ ਪਦਮ ਅਲੋ। ਕਹਿੰਦੇ ਕਈ ਦਫਾ ਜਿਹੜੇ ਹੁੰਦੇ ਨੇ ਜੋਗੀ ਲੋਕ ਵਗੈਰਾ, ਪਖੰਡ ਕਰਦੇ ਨੇ, ਅੱਖਾਂ ਬੰਦ ਕਰ ਲੈਂਦੇ ਨੇ, ਅੰਗੂਠੇ ਦੇ ਨਾਲ ਲੱਗਦੀਆਂ ਦੋ ਉਂਗਲਾਂ ਤੇ ਅੰਗੂਠੇ ਦੇ ਨਾਲ ਆਪਣਾ ਨੱਕ ਬੰਦ ਕਰ ਲੈਂਦੇ ਨੇ। ਫਿਰ ਕਹਿੰਦੇ ਨੇ ਵੀ ਸਾਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਗਈ ਹੈ, ਸਾਨੂੰ ਤਿੰਨੇ ਭਵਨ ਦਿਖਾਈ ਦੇ ਰਹੇ ਨੇ। ਪਰ ਕਹਿੰਦੇ ਹੈਰਾਨੀ ਦੀ ਗੱਲ ਆ ਵੀ ਉਹਨਾਂ ਦੇ ਪਿੱਛੇ ਕਹਿੰਦੇ ਕੋਈ ਚੀਜ਼ ਪਈ ਹੋਵੇ, ਉਹ ਤਾਂ ਉਹਨਾਂ ਨੂੰ ਦਿਸਦੀ ਨਹੀਂ ਹੈਗੀ, ਅਤੇ ਕਹਿੰਦੇ ਕਹਿੰਦੇ ਨੇ ਕਿ ਵੀ ਸਾਨੂੰ ਤਿੰਨਾਂ ਭਵਨਾਂ ਦੀ ਜਾਣਕਾਰੀ ਹੋ ਗਈ ਆ। ਕਹਿੰਦੇ ਇਸ ਤਰ੍ਹਾਂ ਕੋਈ ਪਰਮ ਪਦ ਦੀ ਅਵਸਥਾ ਨਹੀਂ ਪਾਈ ਜਾ ਸਕਦੀ। ਖੱਤਰੀਆਂ ਤਾਂ ਧਰਮ ਛੋਡਿਆ, ਮਲੇਛ ਭਾਖਿਆ ਗਹੀ, ਸ੍ਰਿਸ਼ਟ ਸਭ ਇਕ ਵਰਨ ਹੋਈ, ਧਰਮ ਕੀ ਗਤ ਰਹੀ। ਕਹਿੰਦੇ ਖੱਤਰੀ ਜੋ ਕਿ ਕਹਿੰਦੇ ਹੁਣ ਆਪਣੇ ਹਾਕਮਾਂ ਦਾ ਕੰਮ ਕਰਦੇ ਨੇ, ਇਸ ਲਈ ਉਹਨਾਂ ਨੇ ਆਪਣਾ ਧਰਮ ਤਾਂ ਛੱਡ ਦਿੱਤਾ। ਜਿਹੜੇ ਉਹਦੇ ਉਹਨਾਂ ਦੇ ਲੀਡਰ ਬੋਲੀ ਬੋਲਦੇ ਨੇ, ਉਹਨਾਂ ਦੀ ਕਹਿੰਦੇ ਹੁਣ ਇਹਨਾਂ ਨੇ ਬੋਲੀ ਗ੍ਰਹਿਣ ਕਰ ਲਈ ਆ। ਇਹਨਾਂ ਦਾ ਆਪਣਾ ਧਰਮ ਖਤਮ ਹੋ ਗਿਆ। ਕਹਿੰਦੇ ਹੁਣ ਸਾਰੇ ਤਕਰੀਬਨ ਇੱਕ ਹੀ ਧਰਮ ਚੱਲ ਰਿਹਾ ਹੈ ਅਤੇ ਕਹਿੰਦੇ ਸਾਰੇ ਪਾਸੇ ਅਧਰਮ ਹੀ ਅਧਰਮ ਹੈ। ਇਹ ਸ਼ਾਇਦ ਉਸ ਸਮੇਂ ਦੀ ਗੱਲ ਕਰ ਰਹੇ ਨੇ ਜਦੋਂ ਸਾਰੇ ਪਾਸੇ ਮੁਸਲਮਾਨ ਧਰਮ ਹੀ ਅਪਣਾਉਣ ਲਈ ਕਿਹਾ ਜਾ ਰਿਹਾ ਸੀ। ਅਸ਼ਟ ਸਾਜ ਸਾਜ ਪੁਰਾਣ ਸੋਧੈ, ਕਰੇ ਵੇਦ ਅਭਿਆਸ, ਬਿਨ ਨਾਮ ਹਰਿ ਕੇ ਮੁਕਤ ਨਾਹੀ, ਕਹੇ ਨਾਨਕ ਦਾਸ।
ਕਹਿੰਦੇ ਇਹਨਾਂ ਨੇ ਬ੍ਰਾਹਮਣ ਲੋਕਾਂ ਨੇ ਕੋਈ ਅਸ਼ਟਾਧਿਆਈ ਗ੍ਰੰਥ ਰਚ ਕੇ ਉਹਦੇ ਕੋਈ ਵਿਆਕਰਨਕ ਅਨੁਸਾਰ ਫਿਰ ਉੱਦਾਂ ਉਹਦੇ ਹਿਸਾਬ ਨਾਲ ਪੁਰਾਣਾਂ 'ਤੇ ਵਿਚਾਰ ਕਰਦੇ ਨੇ, ਵੇਦਾਂ ਦੇ ਅਭਿਆਸ ਕਰਦੇ ਨੇ। ਅਤੇ ਕਹਿੰਦੇ ਇਹ ਜਿਹੜੇ ਕਰ ਰਹੇ ਨੇ ਇਹਨਾਂ ਦੇ ਪਾਠ ਪੁਰਾਣਾਂ ਦੇ, ਵੇਦਾਂ ਦੇ, ਕਹਿੰਦੇ ਇਹ ਸਭ ਤੋਂ ਉੱਚੀ ਧਾਰਮਿਕ ਕਿਰਿਆ ਨਹੀਂ ਹੈ। ਨਾਨਕ ਜੀ ਕਹਿੰਦੇ ਨੇ, ਕਹਿੰਦੇ ਹੇ ਨਾਨਕ ਦਾਸ ਕਹਿ ਰਹੇ ਨੇ ਕਿ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜੀਵਨ ਦੇ ਵਿੱਚ ਜੀਵ ਨੂੰ ਮੁਕਤੀ ਨਹੀਂ ਮਿਲ ਸਕਦੀ, ਮਾਇਆ ਤੋਂ, ਵਿਕਾਰਾਂ ਤੋਂ, ਆਸਾ ਤ੍ਰਿਸ਼ਨਾ ਤੋਂ ਬੰਦ ਖਲਾਸੀ ਨਹੀਂ ਹੋ ਸਕਦੀ। ਸਭ ਤੋਂ ਸ਼੍ਰੇਸ਼ਟ ਕਰਨੀ ਹੈ ਪਰਮੇਸ਼ਰ ਦਾ ਨਾਮ ਜਪਣਾ। ਧਨਾਸਰੀ ਮਹੱਲਾ ਪਹਿਲਾ। ਆਰਤੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਾਰਿਕਾ ਮੰਡਲ ਜਨਕ ਮੋਤੀ। ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ। ਅਨਹਤਾ ਸ਼ਬਦ ਵਾਜੰਤ ਭੇਰੀ। ਰਹਾਉ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਇਹ ਵਾਲੀ ਬਾਣੀ ਕੀਰਤਨ ਸੋਹਿਲਾ ਸਾਹਿਬ ਦੇ ਵਿੱਚ ਦਰਜ ਹੈ। ਕਹਿੰਦੇ ਜਿਸ ਤਰ੍ਹਾਂ ਆਕਾਸ਼ ਹੈ ਉਹ ਮਾਨੋ ਥਾਲ ਹੈ, ਉਸ ਆਕਾਸ਼ ਰੂਪੀ ਥਾਲ ਦੇ ਵਿੱਚ ਸੂਰਜ ਤੇ ਚੰਦ ਦੋ ਦੀਪਕ ਨੇ ਤੇ ਉਹਦੇ ਵਿੱਚ ਤਾਰਿਆਂ ਦਾ ਜਿਹੜਾ ਸਮੂਹ ਹੈ ਉਹ ਮੋਤੀ ਨੇ। ਫਿਰ ਕਹਿੰਦੇ ਜਿਹੜੀ ਮਲੈ ਪਰਬਤ ਤੋਂ ਆ ਰਹੀ ਹੈ ਹਵਾ ਦੀ ਸੁਗੰਧ, ਉਹ ਮੰਨੋ ਕਹਿੰਦੇ ਜਿੱਦਾਂ ਧੂਪ ਹੈ, ਧੂਪ ਜਿੱਦਾਂ ਧੁਖਾਉਂਦੇ ਨੇ ਨਾ। ਫਿਰ ਕਹਿੰਦੇ ਜਿਹੜੀ ਹਵਾ ਚੱਲ ਰਹੀ ਹੈ ਉਹ ਚੌਰ ਕਰ ਰਹੀ ਹੈ ਤੇ ਜਿਹੜੀ ਸਾਰੀ ਬ ਬਨਸਪਤ ਹੈ ਉਹ ਮਾਨੋ ਪਰਮੇਸ਼ਰ ਦੀ ਆਰਤੀ ਲਈ ਫੁੱਲ ਹਨ। ਕਹਿੰਦੇ ਹੇ ਦੁੱਖਾਂ ਨੂੰ ਖਤਮ ਕਰਨ ਵਾਲੇ ਪਰਮੇਸ਼ਰ ਜੀ, ਕਿੰਨੀ ਅਚਰਜਮਈ ਤੇਰੀ ਆਰਤੀ ਹੋ ਰਹੀ ਹੈ ਕੁਦਰਤ ਦੇ ਰੂਪ ਵਿੱਚ। ਇਹ ਜੋ ਸਾਰੇ ਜੀਵਾਂ ਦੇ ਵਿੱਚ ਤੇਰੀ ਇੱਕ ਜੀਵਨ ਰੌ ਰੁਮਕ ਰਹੀ ਹੈ, ਉਹ ਮਾਨੋ ਕਹਿੰਦੇ ਜਿਸ ਤਰ੍ਹਾਂ ਤੇਰੀ ਆਰਤੀ ਲਈ ਵਾਜੇ ਵੱਜ ਰਹੇ ਨੇ। ਕਿੰਨੀ ਸੋਹਣੀ ਮਤਲਬ ਤਸਵੀਰ ਖਿੱਚ ਦਿੱਤੀ ਕੁਦਰਤ ਰੂਪੀ ਆਰਤੀ ਦੀ ਪਰਮੇਸ਼ਰ ਦੀ ਜੋ ਹੋ ਰਹੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ।
ਸਹਸ ਤਵ ਨੈਣ ਨਨ ਨੈਣ ਹੈ ਤੋਹਿ ਕੋ, ਸਹਸ ਮੂਰਤ ਨਨਾ ਏਕ ਤੋਹੀ। ਸਹਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਸ ਤਵ ਗੰਧ ਇਵ ਚਲਤ ਮੋਹੀ। ਕਹਿੰਦੇ ਹੇ ਪਰਮੇਸ਼ਰ ਜੀ, ਉਸ ਤਰ੍ਹਾਂ ਤੇ ਕਹਿੰਦੇ ਤੇਰੀਆਂ ਹਜ਼ਾਰਾਂ ਹੀ ਅੱਖਾਂ ਨੇ, ਕਿਉਂਕਿ ਜੀਵਾਂ ਦੇ ਵਿੱਚ ਸਾਰਿਆਂ 'ਚ ਤੂੰ ਵਸ ਰਿਹਾ, ਪਰ ਨਿਰਾਕਾਰ ਹੋਣ ਕਰਕੇ ਤੇਰੀ ਕੋਈ ਅੱਖ ਨਹੀਂ ਹੈ। ਕਹਿੰਦੇ ਉਸ ਤਰ੍ਹਾਂ ਕਹਿੰਦੇ ਤੇਰੀਆਂ ਹਜ਼ਾਰਾਂ ਹੀ ਮੂਰਤਾਂ ਨੇ, ਤੇਰੇ ਹਜ਼ਾਰਾਂ ਹੀ ਰੂਪ ਨੇ, ਕਿਉਂਕਿ ਸਾਰੇ ਜੀਵਾਂ 'ਚ ਤੂੰ ਵੱਸਦਾ, ਪਰ ਨਿਰਾਕਾਰ ਹੋਣ ਕਰਕੇ ਤੇਰਾ ਇੱਕ ਵੀ ਸੂਰਤ ਨਹੀਂ ਹੈ। ਫਿਰ ਇਸ ਤਰ੍ਹਾਂ ਹੀ ਕਹਿੰਦੇ ਤੂੰ ਸਾਰਿਆਂ 'ਚ ਵਸਦਾ ਕਰਕੇ ਤੇਰੇ ਹਜ਼ਾਰਾਂ ਹੀ ਪੈਰ ਨੇ, ਪਰ ਨਿਰਾਕਾਰ ਹੋਣ ਕਰਕੇ ਤੇਰਾ ਇੱਕ ਵੀ ਪੈਰ ਨਹੀਂ। ਇਸ ਤਰ੍ਹਾਂ ਹੀ ਕਹਿੰਦੇ ਫਿਰ ਤੇਰੇ ਹਜ਼ਾਰਾਂ ਹੀ ਨੱਕ ਨੇ, ਪਰ ਨਿਰਾਕਾਰ ਹੋਣ ਕਰਕੇ ਇੱਕ ਵੀ ਨਹੀਂ। ਕਹਿੰਦੇ ਤੇਰੇ ਜਿਹੜੇ ਇਹ ਕੌਤਕ ਨੇ ਅਚਰਜਮਈ ਨੇ, ਮੇਰਾ ਮਨ ਮੋਹਿਆ ਗਿਆ ਕਹਿੰਦੇ ਤੇਰੇ ਕੌਤਕ ਦੇਖ ਕੇ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਸਾਰਿਆਂ ਵਿੱਚ ਕਹਿੰਦੇ ਤੇਰੀ ਹੀ ਜੋਤ ਵਿਦਮਾਨ ਹੈ। ਫਿਰ ਕਹਿੰਦੇ ਤੇਰੀ ਇਸ ਜੋਤ ਸਦਕਾ ਹੀ ਜੀਵਾਂ ਦੇ ਅੰਦਰ ਆਤਮਿਕ ਚਾਨਣ ਹੁੰਦਾ ਹੈ, ਜਿੱਥੇ ਤੇਰੀ ਜੋਤ ਪ੍ਰਗਟ ਹੋ ਜਾਂਦੀ ਹੈ। ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ। ਕਹਿੰਦੇ ਗੁਰੂ ਦੀ ਸਿੱਖਿਆ ਦੇ ਅਨੁਸਾਰ ਚੱਲ ਕੇ ਇਹ ਤੇਰੀ ਜਿਹੜੀ ਜੋਤ ਹੈ ਜੀਵ ਦੇ ਵਿੱਚ ਪ੍ਰਤੱਖ ਹੁੰਦੀ ਹੈ। ਜਿਸ ਤਰ੍ਹਾਂ ਕਹਿੰਦੇ ਤੈਨੂੰ ਪਸੰਦ ਆ ਰਹੀ ਹੈ, ਉਸ ਤਰ੍ਹਾਂ ਦੀ ਤੇਰੀ ਆਰਤੀ ਉਤਾਰੀ ਜਾ ਰਹੀ ਹੈ ਕੁਦਰਤ ਰੂਪ ਵਿੱਚ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ, ਹੋਏ ਜਾਤੇ ਤੇਰੇ ਨਾਮ ਵਾਸਾ। ਹਰ ਚਰਨ ਕਮਲ ਮਕਰੰਦ ਲੋਭਿਤ ਮਨੋ, ਅਨਦਿਨੋ ਮੋਹਿ ਆਹੀ ਪਿਆਸਾ। ਕਿਰਪਾ ਜਲ ਦੇਹ ਨਾਨਕ ਸਾਰੰਗ ਕੋ, ਹੋਏ ਜਾਤੈ ਤੇਰਾ ਨਾਮ ਵਾਸਾ। ਕਹਿੰਦੇ ਜਿਹੜੇ ਤੇਰੇ ਚਰਨ ਨੇ ਕਮਲ ਦੇ ਫੁੱਲਾਂ ਵਰਗੇ, ਉਹਨਾਂ ਦੇ ਵਿੱਚ ਕਹਿੰਦੇ ਮੇਰਾ ਮਨ ਸਦਾ ਦੇ ਲਈ ਕਹਿੰਦੇ ਖੁੱਭਿਆ ਰਹੇ। ਉਹਨਾਂ ਦੇ ਦਰਸ਼ਨ ਦੀ ਪਿਆਸ ਮੈਨੂੰ ਸਦਾ ਹੀ ਬਣੀ ਰਹੇ ਤੇਰੇ ਚਰਨ ਕਮਲਾਂ ਦੀ। ਕਹਿੰਦੇ ਮੈਨੂੰ ਨਾਨਕ ਸਾਰੰਗ ਨੂੰ ਆਪਣੇ ਨਾਮ ਜਲ ਦੇ ਦਿਓ, ਤਾਂ ਕਿ ਤੇਰੇ ਨਾਮ ਦੇ ਵਿੱਚ ਮੈਂ ਸਦਾ ਲਈ ਟਿਕਿਆ ਰਹਾਂ। ਆਪਣੇ ਨਾਮ ਦੀ ਦਾਤ ਦੇ ਦੇ ਪਰਮੇਸ਼ਰ ਜੀ, ਉਸ ਨਾਮ ਦੀ ਦਾਤ ਵਿੱਚ ਮੈਂ ਸਦਾ ਹੀ ਵਾਸਾ ਕਰ ਲਵਾਂ।
ਧਨਾਸਰੀ ਮਹੱਲਾ ਤੀਜਾ, ਘਰ ਦੂਜਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕੋ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਜਿਹੜਾ ਤੇਰੇ ਨਾਮ ਦਾ ਧਨ ਹੈ ਇਹ ਕਦੇ ਖਤਮ ਨਹੀਂ ਹੁੰਦਾ, ਨਾ ਤਾਂ ਇਹ ਗੁਆਚਦਾ ਹੈ, ਨਾ ਇਹ ਕਿਤੇ ਕੋਈ ਇਹਨੂੰ ਚੁਰਾ ਸਕਦਾ ਹੈ, ਨਾ ਇਹ ਖਤਮ ਹੁੰਦਾ ਹੈ। ਪਰ ਇਹਦੇ ਬਾਰੇ ਜਾਣਕਾਰੀ ਸਤਿਗੁਰ ਦੇ ਰਾਹੀਂ ਮਿਲਦੀ ਹੈ। ਇਸ ਕਰਕੇ ਮੈਂ ਆਪਣੇ ਸਤਿਗੁਰ ਤੋਂ ਸਦਾ ਹੀ ਬਲਿਆਰੇ ਜਾਂਦਾ। ਗੁਰੂ ਦੀ ਕਿਰਪਾ ਦੇ ਰਾਹੀਂ ਹੀ ਇਹ ਨਾਮ ਧਨ ਪਰਮੇਸ਼ਰ ਦਾ ਜੋ ਹੈ ਮਨ ਦੇ ਵਿੱਚ ਵਸਦਾ ਹੈ। ਗੁਰ ਕਿਰਪਾ ਤੇ ਹਰ ਮਨ ਵਸਾਈ। ਪਰਮੇਸ਼ਰ ਵੀ ਤੇ ਪਰਮੇਸ਼ਰ ਦਾ ਨਾਮ ਵੀ ਗੁਰੂ ਦੀ ਕਿਰਪਾ ਰਾਹੀਂ ਜੀਵ ਦੇ ਹਿਰਦੇ 'ਚ ਵਸਦਾ ਹੈ। ਸੇ ਧਨਵੰਤ ਹਰ ਨਾਮ ਲਿਵ ਲਾਏ, ਗੁਰ ਪੂਰੈ ਹਰ ਧਨ ਪਰਗਾਸਿਆ, ਹਰ ਕਿਰਪਾ ਤੇ ਵਸੈ ਮਨ ਆਏ। ਰਹਾਉ। ਕਹਿੰਦੇ ਉਹ ਵੱਡੇ ਭਾਗਾਂ ਵਾਲੇ ਨੇ ਤੇ ਵੱਡੇ ਧਨੀ ਨੇ ਜਿਨ੍ਹਾਂ ਦੀ ਲਿਵ ਪਰਮੇਸ਼ਰ ਦੇ ਨਾਮ ਵਿੱਚ ਲੱਗ ਗਈ ਹੈ। ਕਹਿੰਦੇ ਪੂਰੇ ਗੁਰੂ ਦੇ ਰਾਹੀਂ ਇਹ ਜਿਹੜਾ ਨਾਮ ਧਨ ਹੈ ਜੀਵ ਦੇ ਅੰਦਰ ਪ੍ਰਗਟ ਹੁੰਦਾ ਹੈ ਤੇ ਪਰਮੇਸ਼ਰ ਦੀ ਕਿਰਪਾ ਦੇ ਰਾਹੀਂ ਜੀਵ ਦੇ ਅੰਦਰ ਆ ਕੇ ਵਸ ਜਾਂਦਾ ਹੈ ਮਨ ਵਿੱਚ। ਅਵਗਣ ਕਾਟ ਗੁਣ ਹਿਰਦੈ ਸਮਾਏ, ਪੂਰੈ ਗੁਰ ਕੈ ਸਹਿਜ ਸੁਪਾਏ। ਕਹਿੰਦੇ ਜਦੋਂ ਫਿਰ ਜੀਵ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਤਾਂ ਗੁਰੂ ਉਹਨਾਂ ਦੇ ਅੰਦਰੋਂ ਔਗਣ ਕੱਢ ਕੇ ਗੁਣਾਂ ਦਾ ਪ੍ਰਕਾਸ਼ ਕਰ ਦਿੰਦਾ ਤੇ ਜੀਵ ਫਿਰ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ ਗੁਰੂ ਦੇ ਨਾਲ ਪ੍ਰੇਮ ਦੇ ਸਦਕਾ। ਪੂਰੇ ਗੁਰ ਕੀ ਸਾਚੀ ਬਾਣੀ, ਸੁਖ ਮਨ ਅੰਤਰ ਸਹਿਜ ਸਮਾਣੀ। ਕਹਿੰਦੇ ਜਿਹੜੇ ਪੂਰੇ ਗੁਰੂ ਦੀ ਬਾਣੀ ਹੈ ਉਹ ਜੀਵ ਦੇ ਅੰਦਰ ਆਤਮਿਕ ਅਡੋਲਤਾ ਪੈਦਾ ਕਰਦੀ ਹੈ, ਜੀਵ ਦੇ ਮਨ ਦੇ ਨੂੰ ਸੁੱਖ ਪਹੁੰਚਾਉਂਦੀ ਹੈ। ਏਕ ਅਚਰਜ ਜਨ ਦੇਖੋ ਪਾਈ, ਦੁਬਿਧਾ ਮਾਰ ਹਰ ਮਨ ਵਸਾਈ। ਕਹਿੰਦੇ ਭਾਈ ਇੱਕ ਅਚਰਜ ਦੇਖੋ ਕਿ ਗੁਰੂ ਨੇ ਕਿਸ ਤਰ੍ਹਾਂ ਜੀਵ ਦੇ ਅੰਦਰੋਂ ਮੇਰ ਤੇਰ ਤੇ ਦਵੈਤ ਕੱਢ ਕੇ ਪਰਮਾਤਮਾ ਦੇ ਨਾਮ ਨੂੰ ਮਨ ਦੇ ਵਿੱਚ ਵਸਾ ਦਿੱਤਾ ਜੀਵ ਦੇ।
ਨਾਮ ਅਮੋਲਕ ਨਾ ਪਾਇਆ ਜਾਏ, ਗੁਰ ਪ੍ਰਸਾਦ ਵਸੈ ਮਨ ਆਏ। ਕਹਿੰਦੇ ਜੋ ਪਰਮੇਸ਼ਰ ਦਾ ਨਾਮ ਹੈ ਉਹ ਅਮੁੱਲ ਹੈ, ਉਹ ਸੰਸਾਰ ਦੀ ਕਿਸੇ ਵਸਤੂ ਦੇ ਵੱਟੇ ਵਿੱਚ ਨਹੀਂ ਲਿਆ ਜਾ ਸਕਦਾ, ਪਰ ਗੁਰੂ ਦੀ ਕਿਰਪਾ ਰਾਹੀਂ ਜੀਵ ਦੇ ਮਨ ਵਿੱਚ ਆ ਕੇ ਵਸਦਾ ਹੈ। ਸਭ ਮਹਿ ਵਸੈ ਪ੍ਰਭ ਏਕੋ ਸੋਈ, ਗੁਰਮਤਿ ਘਟ ਪ੍ਰਗਟ ਹੋਏ। ਸਭ ਮਹਿ ਵਸੈ ਪ੍ਰਭ ਏਕੋ ਸੋਏ, ਗੁਰਮਤਿ ਘਟ ਪ੍ਰਗਟ ਹੋਏ। ਕਹਿੰਦੇ ਸਾਰਿਆਂ ਦੇ ਵਿੱਚ, ਸਰੀਰਾਂ ਦੇ ਵਿੱਚ, ਹਰ ਇੱਕ ਘਟ ਵਿੱਚ ਉਹ ਪਰਮੇਸ਼ਰ ਵਸਦਾ, ਪਰ ਕਹਿੰਦੇ ਪ੍ਰਗਟ ਕਦੋਂ ਹੁੰਦਾ? ਜਦੋਂ ਜੀਵ ਗੁਰੂ ਦੀ ਮੱਤ ਤੇ ਚੱਲ ਕੇ ਪਰਮੇਸ਼ਰ ਦਾ ਨਾਮ ਜਪਦਾ। ਸਹਜੇ ਜਿਨ ਪ੍ਰਭ ਜਾਣ ਪਛਾਣਿਆ, ਨਾਨਕ ਨਾਮ ਮਿਲੈ ਮਨ ਮਾਨਿਆ। ਕਹਿੰਦੇ ਆਤਮਿਕ ਅਡੋਲਤਾ ਵਿੱਚ ਟਿਕ ਕੇ ਜਿਸ ਜੀਵ ਦੀ ਜਾਣ ਪਹਿਚਾਣ ਪਰਮੇਸ਼ਰ ਨਾਲ ਹੋ ਜਾਂਦੀ ਆ, ਫਿਰ ਨਾਨਕ ਜੀ ਕਹਿੰਦੇ ਨੇ ਜਦੋਂ ਜੀਵ ਨੂੰ ਨਾਮ ਦੀ ਦਾਤ ਮਿਲ ਜਾਂਦੀ ਆ ਤਾਂ ਉਸ ਜੀਵ ਦਾ ਮਨ ਪਰਮੇਸ਼ਰ ਵਿੱਚ ਪਤੀਜ ਜਾਂਦਾ, ਉਸ ਜੀਵ ਨੂੰ ਪਰਮੇਸ਼ਰ ਤੇ ਭਰੋਸਾ ਬੱਝ ਜਾਂਦਾ, ਉਸ ਜੀਵ ਦਾ ਜਿਹੜਾ ਨਿਸ਼ਚਾ ਹੁੰਦਾ ਉਹ ਪਰਮੇਸ਼ਰ ਤੇ ਪੱਕਾ ਹੋ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।